ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਆਏ ਆਂਗੇ ਸ਼ਿਮਲੇ ਦਾ ਜਿਹੜਾ ਮੇਨ ਪੁਆਇੰਟ ਆ, ਉਧਰ ਘੁੰਮਣ ਆਏ ਆਂਗੇ। ਚਰਚ ਦਿਖਾਵਾਂਗੇ ਤੁਹਾਨੂੰ ਤੇ ਜਿੱਥੇ R nait ਦੇ ਗੀਤ ਦੀ ਸ਼ੂਟਿੰਗ ਹੋਈ ਸੀ, ਉਹ ਜਗ੍ਹਾ ਵੀ ਦਿਖਾਵਾਂਗੇ। ਆਪਣੀ ਵੀਡੀਓ ਨੂੰ ਲਗਾਤਾਰ ਦੇਖਦੇ ਰਹੋ। ਚੱਲਦੇ ਆਂਗੇ ਅੱਗੇ, ਦਿਖਾਉਣੇ ਆ ਤੁਹਾਨੂੰ, ਲੱਕੜ ਬਾਜ਼ਾਰ ਵੀ ਦਿਖਾਵਾਂਗੇ, ਸਾਰੇ ਕਿਤੇ ਚੱਲਦੇ ਆਂ ਫਿਰ ਅੱਗੇ। ਆਹ ਜਗ੍ਹਾ ਗੀ ਮਿੱਤਰੋ ਉਹ ਜਿੱਥੇ R nait ਨੇ ਗੀਤ ਦੀ ਸ਼ੂਟਿੰਗ ਕੀਤੀ ਸੀਗੀ। ਤੇ ਇਹ ਜਗ੍ਹਾ ਰਹਿ ਜਾਂਦੀ ਹੈਗੀ ਸ਼ਿਮਲੇ, ਜਿਹੜਾ ਆਪਾਂ ਮੇਨ ਪੁਆਇੰਟ ਫੋਟੋਆਂ 'ਚ ਤੇ ਵੀਡੀਓ 'ਚ ਦੇਖਦੇ ਰਹਿੰਦੇ ਹਾਂ ਚਰਚ ਦੇ ਕੋਲੇ। ਉਹ ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ ਚਰਚ ਹੈਗਾ ਜਿਹੜਾ ਬਣਿਆ ਹੋਇਆ ਤੇ ਜਿਹੜਾ ਇੱਕ ਇੰਡੀਆ ਦਾ ਫਲੈਗ ਹੈਗਾ, ਉਹਦੇ ਕੋਲ ਜਗ੍ਹਾ ਇਹ ਬਣੀ ਹੋਈ ਹੈਗੀ। ਇਹ ਇੱਥੇ ਕੀਤੀ ਸੀਗੀ ਸ਼ੂਟਿੰਗ R nait ਨੇ ਗੀਤ ਦੀ। ਤੇ ਬਾਕੀ ਇੱਥੇ ਸ਼ੂਟਿੰਗਾਂ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਚੱਲਦੇ ਆਂਗੇ ਆਪਾਂ ਅੱਗੇ, ਤੁਹਾਨੂੰ ਦਿਖਾਉਣੇ ਹੈਗੇ ਅੱਗੇ ਚੱਲ ਕੇ ਹੋਰ ਵੀ ਲੱਕੜ ਬਾਜ਼ਾਰ ਦਿਖਾਵਾਂਗੇ। ਉੱਥੇ ਚੀਜ਼ਾਂ ਕਹਿੰਦੇ ਕਾਫੀ ਸਸਤੀਆਂ ਮਿਲਦੀਆਂ ਨੇ, ਜਿਵੇਂ ਕਿ ਮਤਲਬ ਕੱਪੜੇ ਵਗੈਰਾ। ਤੇ ਇੱਕ ਤੁਹਾਨੂੰ ਚੀਜ਼ ਹੋਰ ਦਿਖਾਉਣੇ ਹੈਗੇ, ਉਹ ਉੱਪਰ ਤੁਹਾਨੂੰ ਚਮਕਦੀ ਮੂਰਤੀ ਦਿਖਦੀ ਹੋਣੀ, ਉਹ ਹਨੂਮਾਨ ਦੀ ਮੂਰਤੀ ਹੈਗੀ। ਉਹ ਜਾਖੂ ਟੈਂਪਲ ਪੈਂਦਾ ਹੈਗਾ ਉੱਥੇ, 80 ਫੁੱਟ ਉੱਚੀ ਮੂਰਤੀ ਬਣੀ ਹੋਈ ਹੈਗੀ। ਬਾਕੀ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਹੈਗੇ। ਇੱਧਰ ਤੁਸੀਂ ਵਿਊ ਦੇਖੋ ਸ਼ਿਮਲੇ ਦਾ, ਜਿਹੜਾ ਮੇਨ ਪੁਆਇੰਟ ਆ, ਇੱਥੇ ਲੋਕ ਆਉਂਦੇ ਹੈਗੇ, ਫੋਟੋਆਂ ਕਲਿੱਕ ਕਰਦੇ ਆ ਕੇ ਨਾ, ਵੀਡੀਓ ਵਗੈਰਾ ਬਣਾਉਂਦੇ ਆ। ਤੇ ਇੱਧਰਲੀ ਸਾਈਡ ਸਾਰਾ ਸ਼ਹਿਰ ਰਹਿ ਜਾਂਦਾ ਹੈਗਾ ਸ਼ਿਮਲਾ। ਲੋਕ ਜ਼ਿਆਦਾ ਆਉਂਦੇ ਆ ਨਾ, ਇਸ ਜਗ੍ਹਾ ਦੇ ਮਾਰੇ ਆਉਂਦੇ ਹੈਗੇ, ਜਿਹੜਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈਗਾ, ਕਿਉਂਕਿ ਜਿਹੜੀ ਵੀ ਆਪਾਂ ਵੀਡੀਓ ਦੇਖਦੇ ਆ, ਆਹੀ ਜਗ੍ਹਾ ਦੀ ਹੁੰਦੀ ਆ। ਉਹ ਇੱਥੇ ਫਲੈਗ ਝੂਲਦਾ ਹੁੰਦਾ ਗਾ। ਤੇ ਉਹ ਅੱਗੇ ਤੁਹਾਨੂੰ ਚਰਚ ਦਿਖਾਉਣੇ ਹੈਗੇ, ਜਿਹੜਾ ਵੀਡੀਓ 'ਚ ਆਉਂਦਾ ਹੁੰਦਾ, ਫੋਟੋਗ੍ਰਾਫੀ 'ਚ ਆਉਂਦਾ ਹੁੰਦਾ ਗਾ। ਤੇ ਹੁਣ ਹੋ ਸਕਦਾ ਵੀ ਇੱਥੇ ਘਟ ਗਿਆ ਹੋਵੇ ਕੰਮ, ਆਥਣ ਹੋ ਰਿਹਾ ਨਾ, ਤਾਂ ਕਰਕੇ। ਦਿਨੇ ਇੱਥੇ ਕਾਫੀ ਸਾਰੇ ਆਪਾਂ ਨੂੰ ਫੋਟੋਆਂ ਵਾਲੇ ਵੀ ਮਿਲਦੇ ਹੈਗੇ, ਕੈਮਰੇ ਵਗੈਰਾ ਨਾਲ ਫੋਟੋਆਂ ਖਿੱਚ ਕੇ ਕੱਢ ਕੇ ਦੇ ਦਿੰਦੇ ਹੈਗੇ। ਤੇ ਹੋਰ ਵੀ ਕਾਫੀ ਸਾਰੇ ਇੱਥੇ ਐਡਵੈਂਚਰ ਵੀ ਕਰਨ ਨੂੰ ਘੋੜੇ ਘਾੜੇ ਮਿਲਦੇ ਹੈਗੇ, ਜੇ ਬੰਦੇ ਨੇ ਝੂਟੇ ਝਾਟੇ ਲੈਣੇ ਆ, ਊਠ ਵੀ ਹੁੰਦੇ ਹੈਗੇ, ਐਦਾਂ ਦੇ ਹੁੰਦੇ ਹੈਗੇ। ਤੇ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ, ਹੋ ਸਕਦਾ ਹੁਣ ਵੀ ਹੋਵੇ। ਤੇ ਪਰ ਐਂ ਨਾ ਹੁਣ ਹਨੇਰਾ ਹੋ ਰਿਹਾ, ਤਾਂ ਕਰਕੇ ਵੀ ਕਈ ਵਾਰੀ ਬੰਦ ਹੋ ਜਾਂਦਾ ਗਾ ਇਹੋ ਜਿਹਾ ਸਿਸਟਮ। ਤੇ ਉਹ ਆ ਗਿਆ ਚਰਚ ਜਿਹੜਾ ਦੇਖਦੇ ਆ, ਉਹ ਸਾਹਮਣੇ ਦਿਖਦਾ ਨਾ ਜਿਹੜਾ, ਉਹ ਚਰਚ ਹੈਗਾ। ਉਹ ਮਤਲਬ ਹੈਗਾ ਇੱਕ ਧਰਮ ਹੈਗਾ, ਆਪਾਂ ਨੂੰ ਪਤਾ ਹੀ ਹੈ ਨਾ। ਤੇ ਪਰ ਉਹਦਾ ਵਿਊ ਬੈਕਗ੍ਰਾਉਂਡ ਵਧੀਆ ਆਉਂਦਾ, ਤਾਂ ਕਰਕੇ ਜ਼ਿਆਦਾ ਇੱਥੇ ਫੋਟੋਗ੍ਰਾਫੀ ਹੁੰਦੀ ਆ। ਆਪਾਂ ਤੁਹਾਨੂੰ ਦੱਸਿਆ ਸੀ ਨਾ ਵੀ ਬਾਈ ਹੁੰਦੇ ਆ ਇੱਥੇ ਕੈਮਰੇ ਵਾਲੇ, ਫੋਟੋਗ੍ਰਾਫੀ ਕਰਦੇ ਹੈਗੇ। ਆਹ ਸੀਗਾ ਬਾਈ, ਤੁਹਾਨੂੰ ਦਿਖਾਉਣੇ ਆਪਾਂ ਕਿਵੇਂ ਦੀ ਇਹ ਫੋਟੋਆਂ ਕਰਕੇ ਆਪਾਂ ਨੂੰ ਵਧੀਆ ਲੋਕੇਸ਼ਨ ਤੇ ਖੜਾ ਕੇ ਫੋਟੋ ਕੱਢ ਕੇ ਦੇਣਗੇ। ਕਿਵੇਂ ਦੀ ਫੋਟੋ ਕਰੋਗੇ?
ये पड़ेगा 200 रुपये का, 250।
ਇਸ ਤਰ੍ਹਾਂ ਦੀ?
हाँ, 200 का पड़ेगा। ड्रेस डालनी है आपने सिंपल, आपने ड्रेस डालनी है, सिंपल खिंचानी है?
ਡਰੈਸ ਡਾਲ ਕੇ।
ड्रेस डाल के सेम साइज कॉपी 200 का पड़ेगा सर, ठीक है जी।
ਕੱਢ ਕੇ ਦਿਓਗੇ ਫੋਟੋ?
ਕੱਢ ਕੇ ਦੇਂਗੇ ਫੋਟੋ।
ਅੱਛਾ।
ਫੋਟੋ बढ़िया आएगी। पैसे बात एक फोटो।
ਇੱਕ ਫੋਟੋ ਐਵੇਂ ਦੀ 200 ਦੀ।
कलर बोलो आप।
ਕਰਵਾਉਣੀ ਹੈਗੀ?
ਦੋ ਕਰਵਾਉਣਾ, ਇੱਕ ਸਿੰਗਲ, ਇੱਕ ਕਪਲ ਵਾਲੀ, ਦੋ 200 ਚ ਕਰ ਦਿਓ।
ਡਬਲ ਫੋਟੋ ਦੋ ਜਣੇ ਕਪਲ ਨਾਲ।
तो फ्री हो जाएगा सर, ये 10 इंटू 15 का है।
हैं?
दो फोटो बनाओगे ना इसको, एक सिंगल बना लेना, फिर एक ऐसा कंबाइंड बना लेना, दो बनी, दो फोटो बन जाएगी कपल की।
हाँ।
या फिर एक सिंगल फोटो इतनी दी बननी 400 की।
ਕਿੰਨੇ ਪੈਸੇ ਦੋ ਫੋਟੋਆਂ ਦੇ?
अगर दोनों की एक फोटो ਤੁਸੀਂ ਸਿੰਗਲ ਕਰਾ ਲਓ, ਇੱਕ ਫੋਟੋ ਕੰਬਾਈਨ ਕਰਾ ਲਓ, ਸੇਮ ਸਾਈਜ਼ ਕਾਪੀ ਬਣਾ ਲਓ, 400 ਦੀ ਪਏਗੀ ਤੁਹਾਨੂੰ।
400।
और ये दो फोटो बनाओगे, ਸੁਣੋ ਮੇਰੀ ਗੱਲ ਸੁਣੋ, ਇੱਕ ਹੀ ਫੋਟੋ ਬਣਾਓਗੇ ਤੇ 400 ਦੀ ਇੱਕ ਹੀ ਪੈਣੀ ਹੈ, 10-15 ਦਾ ਸਾਈਜ਼ ਹੈ, ਲੇਕਿਨ ਇਤਨਾ ਬਣਾਓ, ਸੌਫਟ ਕਾਪੀ ਤੁਹਾਨੂੰ ਦੇ ਦੇਵਾਂਗੇ ਅਸੀਂ। फोटो जो है सॉफ्ट की सॉफ्ट कॉपी भी हम आपको दे देंगे।
ਲੈ ਵੀ ਮਿੱਤਰੋ, ਕਰ ਦਿਆਂਗੇ, ਫੋਟੋਆਂ ਕਰਵਾਉਣੇ ਇਦਾਂ ਦੀਆਂ। ਇੱਕ ਫੋਟੋ ਇਦਾਂ ਦੀ ਸਿੰਗਲ ਕਰਵਾਉਣੀ ਹੈਗੀ, ਇੱਕ ਇਸ ਤਰ੍ਹਾਂ ਦੀ ਅਸੀਂ ਦੋਵੇਂ ਕਰਵਾਵਾਂਗੇ। ਡਰੈਸ ਪਾਉਂਦੇ ਹੈਗੇ ਇੱਕ ਵਾਰੀ ਇਹ। ਤੇ ਬਾਈ ਨੇ ਇਹ ਸਾਈਜ਼ ਦੀ ਕੱਢੋਗੇ ਨਾ, ਇਹ ਸਾਈਜ਼ ਦੀ, ਆਹ ਸਾਈਜ਼ ਕੱਢਣਗੇ। 400 ਰੁਪਏ 'ਚ ਦੋ ਫੋਟੋਆਂ ਕੱਢਣਗੇ ਤੇ ਕਰਵਾਉਣੇ ਹੈਗੇ। ਬਾਕੀ ਡਰੈਸ ਡਰੈਸ ਪਾ ਦਿੰਦੇ ਬਾਈ ਨੂੰ ਪਹਿਲਾਂ।
ਬਾਲ ਦੁਬਾਰਾ।
ਆਹ ਹਾਰ ਜਿਹਾ ਵੀ ਪਾਤਾ। ਬਾਬਾ ਕੁਛ ਜਿਹਾ ਲਾਊਗਾ ਬਾਈ। ਲੈ ਵੀ ਕਰਤਾ ਕੰਮ ਬਸ, ਹੋਰ ਕੀ ਰਹਿ ਗਿਆ ਪਿੱਛੇ?
ਉਹ ਨਹੀਂ ਹੈਗੇ ਸ਼ੀਸ਼ੇ ਦੇ ਵਾਲੇ?
सब मिल जाएगा, 2 मिनट रुको बस।
ਸਾਰਾ ਕੁਝ ਦੇ ਦਾਂਗੇ।
ਫੌਜੀ ਬਕਸੇ 'ਚ ਸਾਰਾ ਕੁਝ ਆ।
ਹੈਂ?
ਫੌਜੀ ਬਕਸੇ 'ਚ ਸਾਰਾ ਕੁਝ ਆ।
ਖੜ ਜਾ, ਇਹਦਾ ਦੇਖਦੀ ਜਾ ਕੀ ਬਣਦਾ।
ਸ਼ਿਲਪਾ ਹਿਮਾਚਲ ਵਾਲੀ।
ਲਾ ਦੇਣਾ ਮੈਡਮ।
ਹੋ ਰਹੀ ਹੈ ਸੈਟਿੰਗ ਵੈਟਿੰਗ। ਖੜ ਜਾ ਹਜੇ, ਹਜੇ ਅੱਧਾ ਲੋਹਾ ਹੀ ਟੰਗਿਆ ਤੇਰੇ ਤੇ।
ਫੜ ਲਿਆ ਉਹ।
तुम जाओ, तुम करो। चलो बेटा, खोल दो। आओ सर, आओ।
ਮੈਨੂੰ ਵੀ ਕਰੇਗਾ ਹੁਣ?
ये तो नीचे वो कहाँ है, पठान ड्रेस किस तरफ रखी है?
ਆ ਗਏ ਵਸੀਮ ਖਾਨ ਹੋਰੀ।
ਹਾਂ, ਹੁਣ ਠੀਕ ਹੈ।
ਹਾਂ, ਹੁਣ ਬਣੀ ਹੈ ਗੱਲ, ਹੈ ਨਾ?
ਹਾਂ, ਹੁਣ ਇਹਦੀ ਫਲੈਸ਼ ਬੰਦ ਕਰੋ ਫੋਨ ਦੀ।
ਕਿੱਥੋਂ ਹੋਊਗੀ ਪਤਾ ਨਹੀਂ।
भाईजान, कैसे हो?
ਮੁਗਲਾਂ ਦਾ ਸੈਨਿਕ ਬਣਾ ਦੇ ਇਹਨੂੰ।
अरे भाई, अरे भाई, ਕੀ ਚੱਕਰ ਆ ਓਏ?
ਉਵੇਂ ਜੇ ਕਰਦੇ ਨਾ ਓਏ, ਮੁਝੇ ਮਾਫ ਕਰਨਾ। ਇੱਕ ਸੋਟੀ ਜਿਹੀ ਫੜਾ ਦੇ, ਸੰਤਰੀ ਖੜ ਜੋ ਇੱਥੇ। ਲੈ ਮੈਂ ਫੜਾ ਆ।
ਆ ਫੜ ਲਓ।
ਓ ਭਾਈ, ਆ ਜਾਓ।
সামনে এই পাশে ছবি তুলছে ইয়ে তো পড়ে এখানটা দাঁড়িয়ে আছে।
ਵਧੀਆ ਲੋਕੇਸ਼ਨ ਜੀ ਤੇ ਆਪ ਹੀ ਖੜਾ ਜੀ। ਆ ਲੁੱਟ ਲਈ ਮੁਗਲਾਂ ਦੀ ਰਾਣੀ।
ਰਾਣੀ ਸੁੰਦਰਾ, ਤੂੰ ਉਹ ਲੱਗਦਾ ਮੈਂ ਆਪਣਾ
ਪਾਣੀ ਪਾਣੀ ਭਰਨ ਗਏ ਸੀ ਖੂਹ ਤੇ।
ਉਹ ਬਣਾਤਾ ਨੇ ਓਏ, ਸੋਹਣੀ ਮਹੀਵਾਲ ਹੈ ਨਾ। ਹਾਂ।
ਕਿੱਧਰ ਦੀ ਝਾਕੀ ਹੈ? ਕਿੱਧਰ ਝਾਕੀ ਹੈ?
Smile, ready, yes, wait. कैमरे की तरफ देखना सर। यस। थोड़ा आ रहा उधर। मैडम जी, कम जो कैमरे से। स्माइल, रेडी, इस तरफ देखना आपने।
ਨਕਲੀ ਵਜ਼ੀਰ ਨੂੰ ਦੇਖਣਾ।
हो सर।
ਕਲਯੁਗ ਦੇ ਮਾਈਵਾਲ ਹੋਰੀ ਆ ਰਿਹਾ।
सर, थोड़ा इस तरफ देखना मैडम, थोड़ा सर, थोड़ा सा। Ready, smile, ready, yes.
Okay ਕਰੋ।
Side पे देखो।
यहाँ पर रखो, इसे ना टच करो।
शिमले की कली, शिल्पा शिमले वाली है।
ਕੀ ਚੱਕਰ ਆ? ਲਾ ਦਈਏ ਕੱਪੜੇ ਉਹਨੂੰ ਕਹਦੇ ਮੈਂ ਕਿਵੇਂ ਦਾ ਲੱਗਦਾ, ਮੈਂ ਦੇਖੇ ਨਹੀਂ।
5-7 ਮਿੰਟ ਲੱਗੇਗਾ।
कैसा लग रहा हूँ भाईजान? ਲੈ ਮਿੱਤਰੋ, ਇੱਕ ਵਾਰੀ ਆਪਣੀਆਂ ਫੋਟੋਆਂ ਸਿਲੈਕਟ ਆਪਾਂ ਕਰਕੇ ਬਾਈ ਨੂੰ ਭੇਜਤੀਆਂ ਤੇ ਉਹ ਲੈਣ ਗਿਆ ਗਾ ਕੱਢ ਕੇ, ਤੇ ਉਹਨੇ ਆਪਾਂ ਦਿਖਾਉਣੇ ਆ ਤੁਹਾਨੂੰ ਹੋਰ ਇੱਥੇ ਘੁੰਮਣ ਫਿਰਨ ਵਾਲੀ ਜਗ੍ਹਾ, ਕਿੱਥੇ ਕਿੱਥੇ ਫੋਟੋਆਂ ਕਰਦੇ ਹੈਗੇ, ਉਹ ਪੁਆਇੰਟ ਦਿਖਾਉਣੇ ਹੈਗੇ। ਲੈ ਮਿੱਤਰੋ, ਫੋਟੋਆਂ ਆਪਣੀਆਂ ਆ ਗਈਆਂ ਤੇ ਬਾਕੀ ਆਪਾਂ ਨੂੰ ਫੋਨ 'ਚ ਵੀ ਸੈਂਡ ਕਰਤੀਆਂ ਤੇ ਅੱਗੇ ਚੱਲਦੇ ਹਾਂ। ਹੁਣ ਤੁਹਾਨੂੰ ਚਰਚ ਦਿਖਾਉਣੇ ਆ ਕੋਲੋਂ ਜਾ ਕੇ। ਬਸ ਆਹੀ ਗੇਮ ਆ ਸਾਰੀ ਇੱਥੇ ਸ਼ਿਮਲੇ ਦੀ ਮੇਨ ਆ, ਇੱਥੇ ਹੀ ਆਉਣ ਨੂੰ ਤਰਸਦੇ ਹੈਗੇ ਲੋਕ। ਆਹ ਚੀਜ਼ ਹੈਗੀ, ਹੋਰ ਕੁਛ ਨਹੀਂ, ਐਡੀ ਗੱਲਬਾਤ ਹੈ ਨਹੀਂ ਗੀ ਬਾਕੀ। ਤੇ ਫੋਟੋਆਂ ਫੋਟੋਆਂ ਕਰਵਾਉਣੀਆਂ ਨੇ ਇੱਥੇ, ਉਹ ਕਰੀ ਜਾਂਦੇ ਹੈਗੇ, ਉਹ ਆਪਾਂ ਜਿਵੇਂ ਕਰਵਾਈਆਂ ਨੇ ਇਸ ਤਰ੍ਹਾਂ ਦੀਆਂ। ਉਹ ਲੋਕੇਸ਼ਨ ਵਧੀਆ, ਬਸ ਇਹ ਗੱਲ ਹੈਗੀ ਹੈਗੀ। ਆ ਦੇਖੋ ਕਿੰਨੀ ਘੈਂਟ ਲੋਕੇਸ਼ਨ ਆ ਹਨਾ। ਬਾਬੇ ਠੰਡ ਬਾਹਲੀ ਹੈਗੀ। ਚੱਲਦੇ ਆਂਗੇ ਆਪਾਂ ਹੁਣ, ਬਲੌਗ ਆਪਣਾ ਐਂਡ ਹੀ ਹੋ ਗਿਆ। ਜਿਹੜੀਆਂ ਚੀਜ਼ਾਂ ਸੀਗੀਆਂ ਤੁਹਾਨੂੰ ਦਿਖਾਤੀਆਂ, ਜਿੱਥੇ ਫੋਟੋਆਂ ਵਾਲਾ ਪੁਆਇੰਟ ਬਣਿਆ ਹੋਇਆ ਹੈਗਾ ਉਹ ਵੀ ਤੁਹਾਨੂੰ ਦਿਖਾਤਾ। ਜ਼ਿਆਦਾ ਇੱਥੇ ਹੀ ਹੈਗਾ, ਇਹੀ ਚੀਜ਼ ਅਗਲਾ ਦੇਖਣ ਆਉਂਦਾ ਹੈਗਾ, ਇੱਥੇ ਹੀ ਫੋਟੋਆਂ ਕਰਾਉਣ ਆਉਂਦਾ ਹਨਾ। ਇੱਕ ਦੋ ਪੁਆਇੰਟ ਆਹ ਹੈਗੇ ਫੋਟੋਆਂ ਵਾਲੇ ਇੱਥੇ, ਜਿਵੇਂ ਆਹ ਫੁਹਾਰੇ ਚੱਲਦੇ ਹੈਗੇ ਹਨਾ, ਇਹਦਾ ਬੈਕਗ੍ਰਾਉਂਡ ਵਧੀਆ ਆ ਜਾਂਦਾ ਹੈਗਾ। ਤੇ ਜਾਓ ਉਧਰ ਘੋੜੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇੱਥੇ ਘੋੜਿਆਂ ਤੇ ਫੋਟੋਆਂ ਕਰਵਾ ਸਕਦੇ ਹੈਗੇ, ਉਹ ਘੋੜੇ ਲਾ ਰੱਖਿਆ, ਤੁਹਾਨੂੰ ਕੋਲੇ ਚੱਲ ਕੇ ਦਿਖਾਉਣਾ ਮੈਂ। ਆਹ ਦੇਖੋ ਇਸ ਤਰ੍ਹਾਂ ਕਿੰਨੇ ਘੈਂਟ ਇਹਨਾਂ ਨੇ ਤਿਆਰ ਕਰਕੇ ਨਾ ਫੋਟੋਆਂ ਕਰਵਾਉਣ ਵਾਸਤੇ, ਤੇ ਬਾਕੀ ਥੋੜਾ ਮੋਟਾ ਝੂਟਾ ਝਾਟਾ ਵੀ ਦੇ ਦਿੰਦੇ ਹੋਣਗੇ ਇਸ ਤਰ੍ਹਾਂ ਦਾ। ਆ ਇੱਕ ਬਲੈਕ ਘੋੜਾ ਗਾ। ਇੱਕ ਗੱਲ ਤਾਂ ਹੈਗੀ ਆ ਬਾਬੇ, ਸ਼ਿਮਲੇ 'ਚ ਨਾ ਫੋਰਨ ਵਾਲਾ ਕੰਮ ਕਰ ਰੱਖਿਆ ਜਮਾਂ। ਆਹ ਦੇਖੋ ਤੁਸੀਂ, ਦੇਖਣ ਨੂੰ ਲੱਗਦਾ ਨਾ ਜਿਵੇਂ ਆਪਾਂ ਐਂ ਲੱਗਦਾ ਵੀ ਫੋਰਨ ਫਿਰਦੇ ਹੁੰਦੇ ਆ ਹਨਾ। ਘੈਂਟ ਗੱਲਬਾਤ ਬਣਾ ਰੱਖੀ ਹੈਗੀ। ਬਾਕੀ ਪੈਸੇ ਨਾਲ ਭਰਾਵਾ ਸਾਰਾ ਕੁਝ ਹੀ ਹੋ ਜਾਂਦਾ ਨਾ। ਬ੍ਰਾਂਡ ਮਿਲਦੇ ਹੈਗੇ ਇੱਥੇ, ਕੋਈ ਮਰਜ਼ੀ ਲਓ। ਆਹ ਦੇਖ ਲਓ, ਆਹ ਪੁਆਇੰਟ ਹੈਗਾ, ਲੋਕੇਸ਼ਨ ਕਿੰਨੀ ਘੈਂਟ ਹੈ। ਜੇ ਕਿਸੇ ਨੇ ਗੀਤ ਦੀ ਸ਼ੂਟਿੰਗ ਵੀ ਕਰਨੀ ਹੋਵੇ ਨਾ ਤਾਂ ਇੱਥੇ ਕਰਦੇ ਹੈਗੇ ਸਿੰਗਰ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ। ਤੇ ਇੱਥੇ ਕਿੰਨੀ ਆ ਵੀ ਤਕੜੀ ਲੋਕੇਸ਼ਨ ਹੈਗੀ ਫੋਟੋਆਂ ਫੋਟੋਆਂ ਕਰਨ ਵਾਲੀ। ਆਹ ਲੋਕੇਸ਼ਨ ਵੀ ਘੈਂਟ ਹੈਗੀ। ਬਾਕੀ ਚਲੋ ਅੱਗੇ ਚੱਲਦੇ ਆਂਗੇ ਲੱਕੜ ਬਾਜ਼ਾਰ 'ਚ ਆਪਾਂ। ਆਹ ਇਮਾਰਤ ਵੀ ਘੈਂਟ ਹੈਗੀ ਲੋਕੇਸ਼ਨ ਵਾਸਤੇ। ਸਟੂਲ ਤੇ ਬਾਂਦਰ ਬਿਠਾਉਣਾ ਬਿਠਾਤਾ, ਐਂ ਬਿਠਾ ਦਿੰਦੇ ਸ਼ਿਮਲੇ ਵਾਲੇ।